ਤਾ ਮਿੱਤਰੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੋ ਬੀਤੇ ਦਿਨ ਹੀ ਕੰਟਰੋਵਰਸੀ ਚੱਲ ਰਹੀ ਹੈ ਇਸ ਨੂੰ ਲੈ ਕੇ ਸੁਨੇਹਾ ਬਹੁਤ ਡਰੀ ਹੋਈ ਹੈ ਤੇ ਉਸ ਨੂੰ ਲਗਾਤਾਰ ਸਨੇਪਟ ਤੇ ਗਲਤ ਕਮੈਂਟਸ ਜੋ ਕਿ ਉਸ ਨੂੰ ਮਾਰਨ ਦੇ ਕਮੈਂਟਸ ਆ ਰਹੇ ਹਨ ਅਤੇ ਹੋਰ ਬਹੁਤ ਜਗ੍ਹਾ ਤੋਂ ਧਮਕੀਆਂ ਮਿਲ ਰਹੀਆਂ ਹਨ ਅਤੇ ਦੇਖੋ ਉਹ ਕਿਵੇਂ ਉਹਨਾਂ ਕਮੈਂਟਾਂ ਤੇ ਸਾਰੇ ਵਾਰਨਿੰਗ ਦੇਣ ਵਾਲਿਆਂ ਨੂੰ ਜਵਾਬ ਦਿੰਦੀ ਹੈ ਖੁਸ਼ੀ ਤੇ ਹਾਲੇ ਫਿਲਹਾਲ ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਚ ਕਿਸੇ ਨੇ ਕੱਟ ਕੇ ਤਾਂ ਬਾਰ ਸਿੱਟਦੀ ਹੈ ਬਟ ਇਟਸ ਓਕੇ ਟਾਈਮ ਹੈ ਟਾਈਮ ਜੇ ਚੰਗਾ ਨਹੀਂ ਰਹਿਣਾ ਤੇ ਮਾੜਾ ਵੀ ਨਹੀਂ ਰਹੂਗਾ ਨਿਕਲ ਜਾਊਗਾ ਬਸ ਮੈਨੂੰ ਦੁੱਖ ਨਹੀਂ ਹੈ ਕਿਸੇ ਚੀਜ਼ ਦਾ ਮੈਨੂੰ ਸਿਰਫ ਆਹੀ ਹੈ ਕਿ ਲੋਕਾਂ ਨੂੰ ਦੇਖਦਾ ਕਿਉਂ ਨਹੀਂ ਆ ਲੋਕ ਕਿੰਨੇ ਕਿਉਂ ਆ ਕਿਉਂ ਸਿਰਫ ਉਹ ਦੇਖਦੇ ਆ ਜਾਂ ਦੇਖਣਾ ਚਾਹੁੰਦੇ ਆ ਜਿਨ੍ਹਾਂ ਚ ਉਹਨਾਂ ਨੂੰ ਸੁਆਦ ਮਿਲਦਾ ਆ ਕਿ ਇੰਟਰਸਟ ਹੈ ਸੱਚ ਝੂਠ ਨਾ ਕਿਸੇ ਦੇ ਕਿਸੇ ਦੀ ਪ੍ਰੋਬਲਮ ਨਾਲ ਕੋਈ ਕੀ ਫੇਸ ਕਰ ਰਿਹਾ ਉਹਨਾਂ ਨੂੰ ਮਤਲਬ ਨਹੀਂ ਆ ਇਹ ਚੀਜ਼ ਦਾ ਬਸ ਉਹ ਕਿ ਕਿ ਦੇਖਦੇ ਆ ਕਿ ਮਸਾਲਾ ਕਿੱਥੇ ਆ ਇੰਟਰਸਟਿੰਗ ਕਿੱਥੇ ਆ ਕਲੇਸ਼ ਕਿੱਥੇ ਆ ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ ਕੋਈ ਉਹਨਾਂ ਨੂੰ ਜੋ ਮਰਜ਼ੀ ਦਿਖਾਵੇ ਐਂਡ ਇੰਨਾ ਕਤੇ ਪਤਾ ਲੱਗ ਗਿਆ ਕਿ ਤੁਸੀਂ ਤੁਸੀਂ ਦੁਨੀਆ ਅੱਗੇ ਸਹੀ ਨਹੀਂ ਹੋ ਸਕਦੇ ਜੋ ਮਰਜ਼ੀ ਪ੍ਰੂਫਸ ਲਿਆਓ ਬੋਲੋ ਜੋ ਮਰਜ਼ੀ ਕਰ ਲੋ ਮੈਨੂੰ ਲੱਗਦਾ ਕਿ ਚੁੱਪ ਹੋ ਜਾਣਾ ਇਸ ਸਿਚੁਏਸ਼ਨ ਦੇ ਵਿੱਚ ਇਜ਼ ਬੈਸਟ ਐਂਡ ਇਸ ਲਈ ਚੁੱਪ ਹੀ ਬੈਠੀ ਆਂ ਠੀਕ ਐ ਤੁਹਾਡੇ ਹਾਲਾਤ ਇਦਾਂ ਦੇ ਆ ਕਿ ਤੁਸੀਂ ਕਿਸੇ ਨੂੰ ਕਿੰਨਾ ਕੁ ਸ਼ੇਰ ਡਰਾ ਲੋਗੇ ਧਮਕੀਆਂ ਦੇ ਲੋਗੇ ਹਰਕਤਾਂ ਕਰ ਲੋਗੇ ਠੀਕ ਐ ਮੈਂ ਆਪਣੀ ਫੈਮਿਲੀ ਨਾਲਾਂ ਕਰੇ ਬੈਠੀ ਆਂ ਸੇਫ ਆਂ ਇਹ ਤਾਂ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਆਪਾਂ ਡਰਾ ਰਹੇ ਆ ਤੇ ਇਹ ਬੈ ਹੀ ਜਾਊਗੀ ਘਰੇ ਨਿਕਲਣਾ ਤੇ ਮੈਂ ਹੈ ਹੀ ਅੱਜ ਨਹੀਂ ਤਾਂ ਗੱਲ ਨਿਕਲੂਗੀ ਤੇ ਉਸ ਤੋਂ ਬਾਅਦ ਬੰਦੇ ਦੀ ਆਪਣੀ ਮਰਜ਼ੀ ਹੈ ਤੁਸੀਂ ਕੀ ਤੁਸੀਂ ਕੀ ਕਿਸ ਪ੍ਰੋਸਪੈਕਟਿਵ ਨਾਲ ਕਿਨੂੰ ਕੀ ਦੇਖਦੇ ਹੋ ਕਿਸ ਕੰਟੈਕਸਟ ਚ ਕਿਸੇ ਨੂੰ ਕੀ ਕਹਿੰਦੇ ਹੋ ਕੀ ਕਰਦੇ ਹੋ ਉਹ ਤੁਹਾਡੀ ਆਪਣਾ ਦਿਮਾਗ ਹੈ ਆਪਣਾ ਦਿਲ ਹੈ ਉਹਨੂੰ ਮੈਂ ਚੇਂਜ ਨਹੀਂ ਕਰ ਸਕਦੀ ਪਰ ਕਿੰਨਾ ਕੁ ਚਿਰ ਮੈਂ ਵੀ ਘਰੇ ਬਹਿ ਜੂਗੀ ਕਿੰਨਾ ਕੁ ਚਿਰ ਤੁਸੀਂ ਵੀ ਹਰਕਤਾਂ ਕਰ ਲੋਗੇ ਬਸ ਕਿ ਠੀਕ ਹੈ ਟਾਈਮ ਆ ਚੰਗਾ ਵੜਾ ਨਿਕਲ ਹੀ ਜਾਊਗਾ ਮੈਂ ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ ਗਲਤੀ ਕਰਨ ਵਾਲਾ ਵਟਾ ਹੁੰਦਾ ਆ ਗਲ ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਮਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ ਮੈਂ ਤੁਹਾਡੀ ਗਲਤੀ ਦੱਸਤੀ ਐ ਐਂਡ ਗਲਤੀ ਇੱਕ ਵਾਰੀ ਹੁੰਦੀ ਆ ਬਾਰ-ਬਾਰ ਨਹੀਂ ਬਟ ਉਹੀ ਗੱਲ ਐ ਵੀ ਲੋਕ ਵੱਖਰੇ ਵੱਖਰੇ ਜਿੰਨੇ ਮੂੰਹ ਹੰਨੀਆਂ ਗੱਲਾਂ ਵੱਖਰੇ ਵੱਖਰੇ ਲੋਕੀ ਆ ਹਰ ਕਿਸੇ ਦਾ ਵੱਖਰਾ ਕਹਿਣਾ ਆ ਕਿਸੇ ਨੂੰ ਕਹਿਣਾ ਸੌਖਾ ਹੁੰਦਾ ਵੀ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਪਰ ਜਦੋਂ ਆਪਣੇ ਤੇ ਗੱਲ ਪੈਂਦੀ ਐ ਤੇ ਹਰ ਕੋਈ ਬੋਲਦਾ ਐ ਐਂਡ ਸੇਮ ਗੋਜ਼ ਫਾਰ ਮੀ ਤੇ ਬਾਕੀ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਮਾਈਂਡ ਸੈਟ ਹੈ ਮੈਨੂੰ ਇੰਨਾ ਪਤਾ ਲੱਗਿਆ ਇਹਨ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਆ ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦੋ ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਆ ਕਿ ਕੋਈ ਸਕਾ ਆ ਤੁਹਾਡਾ ਕੋਈ ਫਰੈਂਡ ਸਰਕਲ 'ਚ ਆ ਜਿੱਦਾਂ ਮਰਜੀ ਆ ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦੋ ਸਾਥ ਦੇ ਦੋਗੇ ਤਾਂ ਵੀ ਮਾੜੇ ਆ ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਜਾਂ ਇਸ ਨੂੰ ਗਲਤੀ ਦੱਸ ਦੋਗੇ ਉਹਦੀ ਤੇ ਤੁਸੀਂ ਤਾਂ ਵੀ ਮਾੜੇ ਆ ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ ਇਸ ਲਈ ਆਪਣੇ ਆਪ ਨੂੰ ਦੇਖਣਾ ਚਾਹੀਦਾ ਹੈ ਲੋਕਾਂ ਨੂੰ ਨਹੀਂ ਦੇਖ ਕੇ ਜੀ ਸਕਦਾ ਕੋਈ ਥੈਂਕ ਯੂ ਡੀਅਰ ਬਟ ਮੈਂ ਆਪਣੀ ਲੋਕੇਸ਼ਨ ਹਲੇ ਨਹੀਂ ਪਾ ਰਹੀਆਂ ਕਿਉਂਕਿ ਮੈਨੂੰ ਪਤਾ ਹੈ ਮੈਂ ਕੀ ਕੁਝ ਫੇਸ ਕਰ ਰਹੀਆਂ ਆ ਆਫਲਾਈਨ ਵੀ ਆਫ ਕੈਮਰਾ ਔਨਲਾਈਨ ਵੀ ਸਾਰਾ ਕੁਝ ਐਂ ਤੁਸੀਂ ਟੈਨਸ਼ਨ ਨਾ ਲਓ ਚਿੰਤਪੁਣੀ ਜੀ ਦੀ ਇਹ ਅੱਜ ਇਹਨਾਂ ਨੇ ਹਰਕਤਾਂ ਕਰਨੀਆਂ ਉਹਨਾਂ ਨੂੰ ਮੇਰੀ ਲੋਕੇਸ਼ਨ ਨਹੀਂ ਚਾਹੀਦੀ